ਹਾਂਜੀ ਬੇਟੇ, ਅਗਲਾ ਸਮ ਆਪਾਂ ਕਰਨ ਲੱਗੇ ਹਾਂ। ਦੇਖੋ ਜੀ, ਆਪਣੇ ਕੋਲੇ ਸਟੇਟਮੈਂਟ ਹੈ, ਇੱਕ ਬਾਲਟੀ ਦੀ ਧਾਰਨ ਸਮਰੱਥਾ 20 ਲੀਟਰ ਹੈ, ਇਸ ਵਿੱਚ 3/5 ਭਾਗ ਪਾਣੀ ਭਰਿਆ ਹੋਇਆ ਹੈ। ਇਸ ਵਿੱਚ ਹੋਰ ਕਿੰਨਾ ਪਾਣੀ ਪਾਇਆ ਜਾਵੇ ਕਿ ਬਾਲਟੀ ਪੂਰੀ ਭਰ ਜਾਵੇ? ਯਾਨੀ ਕਿ ਉਹਦੀ ਧਾਰਨ ਸਮਰੱਥਾ 20 ਲੀਟਰ ਹੈ ਤੇ 3/5 ਭਾਗ ਭਰਿਆ ਵਾਗਾ, ਠੀਕ ਹੈ। 20 ਗੁਣਾ 3 ਬਟਾ ਆਪਾਂ 5 ਕਰ ਲਓ, 5 ਚੌਕਾ 20, 4 ਤੀਏ 12, 4 ਤੀਏ 12 ਆ ਗਿਆ ਬੇਟੇ। ਆਪਣੇ ਕੋਲੇ ਧਾਰਨ ਸਮਰੱਥਾ ਕਿੰਨੀ ਹੈ? 20 ਹੈ, ਯਾਨੀ ਕਿ 12 ਲੀਟਰ ਪਾਣੀ ਤਾਂ ਹੈਗਾ ਏ। ਤੇ ਹੁਣ ਉਹਦੇ 'ਚ ਹੋਰ ਕਿੰਨਾ ਪਾਣੀ ਪਾਇਆ ਜਾਵੇ? 20 ਦੇ ਵਿੱਚੋਂ ਆਪਾਂ 12 ਨੂੰ ਮਾਈਨਸ ਕਰ ਦਿਓ, ਕਿੰਨਾ ਆ ਗਿਆ? 8 ਲੀਟਰ ਆ ਗਿਆ। ਸੀ ਆਪਸ਼ਨ ਨੂੰ ਆਪਾਂ ਰਾਈਟ ਆਪਸ਼ਨ ਟਿਕ ਕਰਦੇ ਹਾਂ। ਹਾਂਜੀ, ਅਗਲੇ ਸਮ ਤੇ ਆ ਜਾਓ। ਇੱਕ ਬਾਂਸ ਦਾ 3/10 ਭਾਗ ਪਾਣੀ ਵਿੱਚ, 3/5 ਭਾਗ ਇੱਕ ਮਿੱਟੀ ਵਿੱਚ, 3/5 ਭਾਗ ਪਾਣੀ ਵਿੱਚ ਅਤੇ ਬਾਕੀ 5 ਮੀਟਰ ਪਾਣੀ ਦੀ ਸਤ੍ਹਾ ਤੇ ਆ। ਬਾਂਸ ਦੀ ਲੰਬਾਈ ਆਪਾਂ ਦੱਸਣੀ ਆ। ਪਹਿਲਾਂ 3/10 ਨੂੰ ਤੇ 3/5 ਨੂੰ ਆਪਾਂ 3/10 ਪਲੱਸ 3/5, ਇਹਦਾ ਐਲਸੀਐਮ ਲੈ ਕੇ ਆਪਾਂ ਕੀ ਕਰ ਲਿਆ? 10 ਹੀ ਐਲਸੀਐਮ ਆ ਗਿਆ। 10 ਏਕਮ 10, 3 ਪਲੱਸ 5 ਦੂਣੀ 10, 3 ਦੂਣੀ 6 ਤੇ 3 9 ਬਟਾ ਕਿੰਨਾ ਆ ਗਿਆ ਆਪਣੇ ਕੋਲੇ? 10 ਆ ਗਿਆ। ਯਾਨੀ ਕਿ ਹੁਣ ਬਾਕੀ 5 ਜਿਹੜਾ ਹੈਗਾ ਪਾਣੀ ਦੀ ਸਤ੍ਹਾ ਤੋਂ ਉੱਪਰ ਆ ਪੁੱਤਰ। ਹੁਣ ਆਪਾਂ ਕੁੱਲ ਨੂੰ 1 ਮੰਨ ਲਿਆ, 1 ਮਾਈਨਸ ਆ 9/10 ਆਪਾਂ ਕਰਤਾ, ਇਹਦੇ ਬਟਾ 1 ਲਾ ਲਿਆ। 10 ਕੀ ਆ ਗਿਆ? ਐਲਸੀਐਮ ਆ ਗਿਆ। 10 ਮਾਈਨਸ 9, ਇਹ ਆ ਗਿਆ 1/10 ਆ ਗਿਆ। ਹੁਣ ਆਪਣੇ ਕੋਲੇ ਬਾਂਸ ਦੀ ਲੰਬਾਈ 5 ਹੈ, 1/10 ਬਟਾ 5 ਕਰ ਲਓ ਪੁੱਤਰ। 5 ਯਾਨੀ ਕਿ ਇੱਕ, ਇਹਨੂੰ ਮੈਂ ਇੱਥੇ ਕਰਕੇ ਦਿਖਾਉਂਦੀ ਹਾਂ, 1/10 ਬਟਾ 5, 5 ਬਟਾ ਕੀ ਕਰ ਲਾਂਗੇ? 1। ਇਹਨੂੰ ਗੁਣਾ ਕਰ ਲਓ, ਪਹਿਲੇ ਨੂੰ ਚੌਥੇ ਨਾਲ ਤੇ ਦੂਜੇ ਨੂੰ ਤੀਜੇ ਨਾਲ। 10 ਗੁਣਾ 5, 10 ਪੰਜਾ 50, ਯਾਨੀ ਕਿ ਬਾਂਸ ਦੀ ਲੰਬਾਈ ਕਿੰਨੀ ਹੋ ਗਈ? 50 ਮੀਟਰ ਹੋ ਗਈ। ਹਾਂਜੀ, ਅਗਲੇ ਸਮ ਦੇ ਉੱਤੇ ਆ ਜਾਓ। ਅਗਲਾ ਬੇਟੇ ਆਪਣੇ ਕੋਲੇ ਹੈਗਾ ਏ, ਸੰਖਿਆ 5.029 ਨੂੰ ਕਿਸ ਸੰਖਿਆ ਨਾਲ ਭਾਗ ਕੀਤਾ ਜਾਵੇ ਕਿ 50.29 ਪ੍ਰਾਪਤ ਹੋ ਜਾਵੇ? ਦੇਖੋ, 5.029 ਬਟਾ ਕਿੰਨਾ ਲਾਵਾਂਗੇ? 50.29। ਨੀਚੇ ਪੁਆਇੰਟ ਖਤਮ ਕਰਨ ਦੇ ਲਈ ਉੱਪਰ ਕਿੰਨਾ ਲਾ ਦਿਓ ਆਪਾਂ? 100 ਲਾ ਦਿਓ ਤੇ ਉੱਪਰਲਾ ਪੁਆਇੰਟ ਖਤਮ ਕਰਨ ਲਈ ਇਹਦੇ ਨੀਚੇ ਕਿੰਨਾ ਲਾ ਦਿਓ? 1000 ਲਾ ਦਿਓ। ਦੇਖੋ, 5029, 5029 ਆ, ਪੁਆਇੰਟ ਤਾਂ ਆਪਾਂ ਖਤਮ ਕਰਤਾ, ਇਹਨਾਂ ਨੂੰ ਕੱਟ ਦਿਓ, ਦੋਨੋਂ ਕੱਟੇ ਗਏ। ਆ ਦੋ ਸਿਫਰਾਂ ਨਾਲ ਦੋ ਸਿਫਰਾਂ ਕੱਟ ਦਿਓ, ਇਹ ਕਿੰਨਾ ਆ ਗਿਆ? 1/10 ਆ ਗਿਆ। ਜਦੋਂ ਇੱਕ ਵਿੱਚ ਰੱਖ ਕੇ 10 ਤੇ ਆਪਾਂ ਭਾਗ ਕਰਾਂਗੇ ਤਾਂ ਆਪਣੇ ਕੋਲੇ ਕਿੰਨਾ ਆ ਜਾਊਗਾ? 0.1, ਕਿਉਂਕਿ ਦੋ ਅੰਕ ਨੀਚੇ ਪੂਰੇ ਕਰਨੇ ਆ ਪੁੱਤਰ। ਜਦੋਂ ਨੀਚਲੇ ਦੋ ਅੰਕ ਉੱਪਰ ਪੂਰੇ ਕਰਨੇ ਹੋਣ ਤਾਂ ਇੱਕ ਇਹਦੇ ਨਾਲ ਇੱਕ ਪੁਆਇੰਟ ਲਾ ਲਿਆ ਆਪਾਂ, ਠੀਕ ਹੈ। ਦੋ ਅੰਕ ਪੂਰੇ ਹੋ ਗਏ, 0 ਮੂਹਰੇ ਲਾ ਲਈ, 0.1, ਬੀ ਆਪਸ਼ਨ ਆਪਣੇ ਕੋਲੇ ਆਨਸਰ ਆ ਗਿਆ। ਹਾਂਜੀ ਪਿਆਰੇ ਬੱਚਿਓ, ਅਗਲੇ ਯੂਨਿਟ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਇਹ ਗੁਣਜ ਅਤੇ ਗੁਣਨਖੰਡ ਦਾ ਯੂਨਿਟ ਸੀ ਪੁੱਤਰ।